ਇਹ ਪਟਕਾ ਗੈਟਅਪ ਪਾ ਕੇ ਜੀ ਮੈਂ ਇਹ ਗੈਟਅਪ ਦੇ ਵਿੱਚ ਮੈਂ ਦਰਬਾਰ ਸਾਹਿਬ ਗਿਆ ਸੀ। ਮੈਨੂੰ ਕਿਸੇ ਗ੍ਰੰਥੀ ਸਾਹਿਬ ਨੇ, ਪਾਠੀ ਸਾਹਿਬ ਨੇ, ਸੇਵਾਦਾਰ ਨੇ ਨਹੀਂ ਰੋਕਿਆ।
ਜੋਨੀ ਲੀਵਰ ਕਰਦਾ ਸੀ ਨਾ, ਗੈਟਅਪ ਬਣਾ ਲੈਂਦਾ ਸੀ ਜਿਸ ਤਰੀਕੇ ਨਾਲ ਸਰਦਾਰਾਂ ਦੇ ਜਾਂ ਜਿਸ ਤਰੀਕੇ ਨਾਲ ਉਹ ਕਰੈਕਟਰ ਨਿਭਾਉਂਦਾ ਸੀਗਾ, ਤੁਹਾਨੂੰ ਉਹਨਾਂ ਨਾਲ ਜੋੜਨ ਲੱਗ ਗਏ ਆ ਵੀ ਜੋਨੀ ਲੀਵਰ ਨੇ ਜਿੱਦਾਂ ਬੇਇੱਜ਼ਤੀ ਕਰਾਈ ਹੈ, ਅਸੀਂ ਆਪ ਹੀ ਉਹਨਾਂ ਨੂੰ ਇਹੋ ਜਿਹੇ ਕਰੈਕਟਰ ਦਿੰਦੇ ਆ ਕੰਜ਼ਿਊਮ ਕਰਨ।
ਭਗਵੰਤ ਮਾਨ ਸਿੰਘ ਵੀ ਪਟਕਾ ਬੰਨ੍ਹਦੇ ਸੀ, ਫੇਮਸ ਹੋਏ ਨੇ। ਅਰਸ਼ਦੀਪ ਸਿੰਘ, ਨਵਜੋਤ ਸਿੰਘ ਸਿੱਧੂ ਕ੍ਰਿਕਟ ਲੈਂਦੇ ਪਟਕੇ ਬੰਨ੍ਹਦੇ ਸੀਗੇ। ਬਸ ਮੈਂ ਸਭ ਤੋਂ ਛੋਟਾ ਟਾਰਗੇਟ ਹਾਂ ਲੈਸਟਰ ਮੇਰੇ ਤੋਂ, ਤਾਂ ਸ਼ਾਇਦ ਲੋਕ ਮੈਨੂੰ ਕਹਿੰਦੇ ਆ, ਪਰ ਤੁਹਾਡਾ ਮੈਂ ਆਪਦਾ ਹੀ ਭਰਾ ਆ, ਰਾਮਗੜੀਆ ਭਰਾ ਆ। ਮੈਨੂੰ ਤੁਹਾਡੇ ਪਿਆਰ ਦੀ ਲੋੜ ਹੈ। ਜਿਵੇਂ ਤੁਸੀਂ ਹੁਣ ਮੈਨੂੰ ਪਿਆਰ ਕਰਦੇ ਆਏ ਹੋ, ਤੁਹਾਡੀ ਮੈਂ ਬਦੌਲਤ ਇੱਥੇ ਤੱਕ ਪਹੁੰਚਿਆ। ਪੰਜਾਬ ਨੇ ਖੜਾ ਕੀਤਾ ਤੇ ਪੰਜਾਬ ਲੈ ਕੇ ਆਇਆ ਵਾ, ਤੇ ਅੱਗੇ ਵੀ ਮੈਂ ਪਰਮਾਤਮਾ ਅੱਗੇ ਦੁਆ ਕਰਦਾ ਵੀ ਪੰਜਾਬ ਮੈਨੂੰ ਇੱਥੇ ਤੱਕ ਲੈ ਕੇ ਜਾਵੇ, ਹੋਰ ਉੱਚੀ ਲੈ ਕੇ ਜਾਵੇ, ਪੰਜਾਬ ਦੇ ਨਾਮ ਰੋਸ਼ਨ ਹੁੰਦਾ ਪਿਆ।
ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਪਟਕਾ ਆਪਣੇ ਸਰਦਾਰਾਂ ਦੀ, ਗੁਰੂਆਂ ਦੀ ਸ਼ਾਨ ਹੈ। ਬਸ ਮੈਂ ਟਾਈ ਲਾਈ, ਮੈਂ ਦੇਖਿਆ ਜਿਵੇਂ ਦਾ ਪਟਕਾ ਉਦਾਂ ਦੀ ਟਾਈ ਲਾਣਾ ਹੁੰਦਾ ਤੇ ਉਦਾਂ ਦੀ ਗੋਗਲਸ ਹੁੰਦੇ ਆ, ਤੇ ਫਿਰ ਮੈਂ ਮੈਚਿੰਗ ਕਰਨੀ ਸ਼ੁਰੂ ਕਰ ਦਿੱਤੀ।
ਲੋਕੀ ਕਹਿ ਦਿੰਦੇ ਆ ਵੀ ਕੇਸ ਕਟਾ ਲੈ।
ਯਾਰ, ਮੈਂ ਕੇਸ ਕਿਉਂ ਕਟਾਵਾਂ? ਅਗਰ ਕੇਸ ਕਟਾਵਾਂਗਾ ਤਾਂ ਲੋਕ ਮੈਨੂੰ ਇਹੀ ਆਵਾਜ਼ ਮਾਰਨਗੇ, "ਪੱਪੂ ਪਟਾਕਾ, ਉਹ ਪੱਪੂ ਪਟਾਕਾ।" ਮੈਨੂੰ ਉੱਥੇ ਸਪੈਸ਼ਲੀ ਜਦੋਂ ਮੈਂ ਆਊਟ ਆਫ ਸਟੇਟ ਜਾਂਦਾ, ਮੈਨੂੰ ਆਵਾਜ਼ ਆਉਂਦੀ ਹੈ, "ਸਰਦਾਰ ਜੀ।" ਇਹ ਮੇਰੀ ਸ਼ਾਨ ਹੈ ਜੀ, ਮੈਂ ਵਾਲ ਕਿਉਂ ਕਟਾਵਾਂ? ਗੁਰੂ ਸਿੱਖ ਦਾ ਬੰਦਾ ਆ, ਪਾਠ ਕਰਦਾ ਆ।
ਪੱਪੂ ਦੀ ਕਹਿੰਦੇ ਦੁਨੀਆ ਦੀਵਾਨੀ ਆ ਮੇਰੇ ਮਿੱਤਰੋ।
ਤਾਂ ਇਸ ਸਮੇਂ ਮੇਰੇ ਨਾਲ ਪੱਪੂ ਪਟਾਕਾ ਨੇ। ਕ੍ਰਿਕਟ ਜਗਤ ਦੇ ਵਿੱਚ ਦੋ ਹੀ ਅੰਪਾਇਰ ਜਿਹੜੇ ਨੇ ਫੇਮਸ ਹੋਏ ਆ, ਇੱਕ ਨਿਊਜ਼ੀਲੈਂਡ ਦੇ ਬਿਲੀ ਬੋਰਡਨ ਸੀ ਤੇ ਦੂਜੇ ਪੱਪੂ ਪਟਾਕਾ ਨੇ। ਜ਼ਿਆਦਾ ਸਮਾਂ ਨਹੀਂ ਲੈਂਦੇ, ਅੱਜ ਗੱਲਬਾਤ ਕਰਦੇ ਆ। ਪਹਿਲਾਂ ਹੀ ਕਵਾਂਗਾ, ਇਹ ਇੰਟਰਵਿਊ ਜਿਹੜੀ ਹੈ ਐਂਟਰਟੇਨਿੰਗ ਹੋਏਗੀ। ਸੋ ਜਿਹੜੇ ਕੰਜ਼ਿਊਮ ਕਰਨਾ ਚਾਹੁੰਦੇ ਆ, ਜਿਹੜੇ ਦੇਖਣਾ ਚਾਹੁੰਦੇ ਆ, ਜਿਹੜੇ ਖੁਸ਼ ਹੋਣਾ ਚਾਹੁੰਦੇ ਆ, ਉਹ ਇੰਟਰਵਿਊ ਦੇਖਣ। ਤੇ ਬਾਈ ਜੀ ਪੱਪੂ ਪਟਾਕਾ ਮੇਰੇ ਨਾਲ ਮੌਜੂਦ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਵਾਲ ਅੱਜ ਮੈਂ ਛੋਟੇ ਹੀ ਕਰੂੰਗਾ। ਪਹਿਲਾਂ ਤਾਂ ਇਹ ਦੱਸੋ ਵੀ ਪੱਪੂ ਪਟਾਕਾ ਨਾਂ ਕਿੱਦਾਂ ਪਿਆ?
ਇਹ ਤਾਂ ਭਾਜੀ ਮੈਂ ਕੋਈ ਸਾਲ ਪਹਿਲੇ, 12 13 ਸਾਲ ਪਹਿਲੇ ਆਈਡੀ ਬਣਾਈ ਸੀ ਇੱਕ ਫੇਸਬੁੱਕ ਤੇ, ਨਵੀਂ ਨਵੀਂ ਆਈਡੀ ਬਣਾਈ ਸੀਗੀ, ਵੈਸੇ ਹੀ ਨਾਰਮਲੀ ਮਜ਼ਾਕੀਆ ਤੌਰ ਤੇ। ਫਿਰ ਉਸ ਤੋਂ ਬਾਅਦ ਇੰਸਟਾਗ੍ਰਾਮ ਆਇਆ, ਮੈਂ ਉਸ ਤੇ ਵੀ ਇਹੀ ਨਾਮ ਰੱਖ ਲਿਆ। ਮੈਂ ਕਿਹਾ ਚਲੋ ਫਨੀ ਨਾਮ ਹੈ ਤਾਂ ਨਾਮ ਆਪਾਂ ਆਹੀ ਰੱਖ ਲੈਂਦੇ ਹਾਂ। ਲੋਕਾਂ ਨੇ ਵੀ ਨਾਮ ਸੁਣਦਾ ਪਹਿਲੇ ਹਾਸਾ ਮੂੰਹ ਤੇ ਆਉਂਦਾ। ਤੇ ਫਿਰ ਮੇਰਾ ਜਦੋਂ ਮੈਰਿਜ ਹੋਈ, ਉਸ ਤੋਂ ਬਾਅਦ ਮੈਂ ਨਾਮ ਚੇਂਜ ਵੀ ਕੀਤਾ, ਪਰ ਮੇਰੇ ਬ੍ਰਦਰ ਲੋਕ ਕਹਿੰਦੇ ਵੀ ਤੁਸੀਂ ਨਾਮ ਚੇਂਜ ਨਾ ਕਰੋ, ਪੱਪੂ ਪਟਾਕੇ ਰੱਖੋ। ਫਿਰ ਮੇਰੀ ਬੇਟੀ ਹੋਈ, ਬੇਟੀ ਦੇ 2-3 ਮਹੀਨਿਆਂ ਬਾਅਦ ਮੇਰਾ ਫਿਰ ਕੰਮ ਚਾਲੂ ਹੋਇਆ ਇਹ ਵਾਲਾ ਅੰਪਾਇਰਿੰਗ ਵਾਲਾ। ਪਹਿਲਾਂ ਮੈਂ ਕ੍ਰਿਕਟ ਖੇਡਦਾ ਸੀਗਾ।
ਪਹਿਲਾਂ ਕ੍ਰਿਕਟ ਖੇਡਦੇ ਸੀ?
ਹਾਂਜੀ, ਤੇ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਸੀਗਾ ਵੀ ਇਸ ਨਾਮ ਨੂੰ ਇੰਨਾ ਪਿਆਰ ਦੇਣਗੇ ਅੰਪਾਇਰਿੰਗ 'ਚ। ਤੇ ਫਿਰ ਉਸ ਤੋਂ ਬਾਅਦ ਮੈਂ ਨਾਮ ਚੇਂਜ ਕਰਨ ਦੀ ਸੋਚਿਆ ਨਹੀਂ, ਕਿਉਂਕਿ ਇਸ ਟਾਈਮ ਬੱਚੇ ਬੱਚੇ ਦੀ ਨਾਂ ਤੇ ਪੱਪੂ ਪਟਾਕਾ ਨਾਮ ਹੈ।
ਤੁਸੀਂ ਜਿਸ ਤਰੀਕੇ ਨਾਲ ਅੰਪਾਇਰਿੰਗ ਤਾਂ ਸਾਰੇ ਕਰਦੇ ਆ, ਮੈਂ ਦੇਖ ਰਿਹਾ ਟੀ-ਸ਼ਰਟ ਨਾਲ ਤੁਸੀਂ ਟਾਈ ਲਾਈ ਹੋਈ ਹੈ, ਤੁਹਾਡੀਆਂ ਮੈਨੂੰ ਜਿਹੜੀਆਂ ਗੋਗਲਸ ਹੈ ਉਸ ਦੇ ਵਿੱਚ ਵੀ ਸ਼ੀਸ਼ਾ ਨਹੀਂ ਨਜ਼ਰ ਆ ਰਿਹਾ।
ਨਹੀਂ ਹੈ ਜੀ।
ਇਹ ਸਾਰਾ ਕੁਝ ਕਿੱਦਾਂ ਦਿਮਾਗ ਦੇ ਵਿੱਚ ਆਇਆ? ਅੰਪਾਇਰਿੰਗ ਵੀ ਬੜੇ ਅਲੱਗ ਤਰੀਕੇ ਨਾਲ ਕਰਦੇ ਹੋ, ਵਿੱਚੇ ਡਾਂਸ ਕਰਨ ਲੱਗ ਜਾਂਦੇ ਹੋ, ਵਿੱਚੇ ਭੰਗੜਾ ਪਾਉਣ ਲੱਗ ਜਾਂਦੇ ਹੋ, ਵਿੱਚੇ ਹੀ ਕਲਾਬਾਜ਼ੀਆਂ ਦਿਖਾਉਣ ਲੱਗ ਜਾਂਦੇ ਹੋ।
ਪਹਿਲੇ ਐਕਚੁਅਲ ਦੇ ਮੈਚ ਮੈਂ ਜਦੋਂ ਅੰਪਾਇਰਿੰਗ ਸ਼ੁਰੂ ਕੀਤੀ ਸੀ, ਮੈਂ ਉੱਪਰ ਔਰੇਂਜ ਜੈਕਟ ਪਾਉਂਦਾ ਹੁੰਦਾ ਸੀਗਾ। ਫਿਰ ਮੇਰੀ ਇੱਕ ਦਿਮਾਗ 'ਚ ਥੀਮ ਸੀਗੀ ਕਿ ਮੈਂ ਜਦੋਂ ਪੰਜਾਬ ਜਾਵਾਂਗਾ, ਕੁਛ ਇੱਦਾਂ ਗੈਟਅਪ ਲੈ ਕੇ ਜਾਵਾਂਗਾ, ਕਿਉਂਕਿ ਦੇਖੋ ਆਪਾਂ ਫਨੀ ਕਰਨਾ ਹੈ, ਤੇ ਫਨ ਦੇ ਤੌਰ ਤੇ ਮੈਂ ਸੋਚਿਆ ਡਰੈਸਿੰਗ ਵੀ ਇਦਾਂ ਦੀ ਰੱਖੀ ਹੈ। ਇਹ ਡਰੈਸਿੰਗ ਮੈਂ ਇਸ ਕਰਕੇ ਨਹੀਂ ਰੱਖੀ ਕਿ ਸਰਦਾਰਾਂ ਦਾ ਮਜ਼ਾਕ ਉੱਡੇ, ਨਹੀਂ ਨਹੀਂ, ਪਟਕਾ ਆਪਣੀ ਸਰਦਾਰਾਂ ਦੀ, ਗੁਰੂਆਂ ਦੀ ਸ਼ਾਨ ਹੈ। ਬਸ ਮੈਂ ਟਾਈ ਲਾਈ, ਮੈਂ ਦੇਖਿਆ ਜਿਵੇਂ ਦਾ ਪਟਕਾ ਉੱਦਾਂ ਦੀ ਟਾਈ ਲਾਨਾ ਹੁੰਦਾ ਤੇ ਉੱਦਾਂ ਦੀ ਗੋਗਲਸ ਹੁੰਦੇ ਆ, ਤੇ ਫਿਰ ਮੈਂ ਮੈਚਿੰਗ ਕਰਨੀ ਸ਼ੁਰੂ ਕਰ ਦਿੱਤੀ। ਤੇ ਪਹਿਲਾਂ ਜਦੋਂ ਆਪਾਂ ਕ੍ਰਿਕਟ ਚੱਲਦੀ ਹੁੰਦੀ ਸੀ ਤੇ ਸਾਰੇ ਕੈਮਰਾ ਪਲੇਅਰਸ ਦੇ ਉੱਤੇ ਆਉਂਦਾ ਸੀਗਾ, ਅੰਪਾਇਰਸ ਦੇ ਪਿੱਛੇ ਲੁਕਿਆ ਰਹਿ ਜਾਂਦਾ ਸੀਗਾ, ਜਿਵੇਂ ਫਿਲਮ ਦੇ ਵਿੱਚ ਪ੍ਰੋਡਿਊਸਰ, ਡਾਇਰੈਕਟਰ ਲੁਕੇ ਰਹਿ ਜਾਂਦੇ ਆ। ਪਰ ਮੈਂ ਸੋਚਿਆ ਕਿ ਨਹੀਂ ਯਾਰ, ਕੋਈ ਅੰਪਾਇਰ ਨੂੰ ਵੀ ਕੋਈ ਇੱਕ ਵਧੀਆ ਪਲੇਟਫਾਰਮ ਮਿਲੇ ਤਾਂ ਕਿ ਲੋਕ ਅੰਪਾਇਰ ਵੀ ਦੇਖਣ। ਫਿਰ ਮੈਂ ਥੋੜ੍ਹਾ ਜਿਹਾ ਆਪਣਾ ਐਕਸ਼ਨ ਪਾਏ, ਡਾਂਸਿੰਗ ਪਾਈ, ਹੋਰ ਕਈ ਮੂਵਸ ਪਾਏ। ਡਾਂਸ ਤਾਂ ਸ਼ੁਰੂ ਤੋਂ ਮੈਨੂੰ ਆਉਂਦਾ ਸੀਗਾ, ਫਿਰ ਮੈਨੂੰ ਆਪਣੇ ਵਿੱਚ ਉਵੇਂ ਜੁਆਇਨ ਕਰ ਲਿਆ ਡਾਂਸ ਵੀ ਵਿੱਚ। ਤੇ ਹੁਣ ਵੱਖ-ਵੱਖ ਸ਼ਹਿਰਾਂ ਦੇ ਵਿੱਚ ਮੈਨੂੰ, ਵੱਖ-ਵੱਖ ਰਾਜਾਂ ਵਿੱਚ ਮੈਨੂੰ, ਸਟੇਟ ਦੇ ਵਿੱਚ ਅੱਛਾ ਪਿਆਰ ਮਿਲਦਾ।
ਬਾਈ ਜੀ, ਇੱਕ ਗੱਲ ਤੁਸੀਂ ਕਹੀ ਪਟਕੇ ਦੀ, ਤਾਂ ਕਈ ਲੋਕ ਮਜ਼ਾਕ ਉਡਾਉਂਦੇ ਆ ਤੁਹਾਡਾ, ਇਹ ਕਹਿੰਦੇ ਆ ਸਰਦਾਰਾਂ ਦਾ ਨਾਮ ਜਿਹੜਾ ਹੈ ਉਹ ਖਰਾਬ ਕਰ ਰਿਹਾ ਪੱਪੂ ਪਟਾਕਾ, ਦਸਤਾਰ ਨਹੀਂ ਬੰਨ੍ਹਦਾ, ਇਹ ਕੀ ਪਟਕੀ ਜੀ ਬੰਨ੍ਹ ਲੈਂਦਾ ਤੇ ਸਾਡਾ ਮਜ਼ਾਕ ਉਡਾ ਰਿਹਾ, ਇੰਟਰਨੈਸ਼ਨਲ ਲੈਵਲ ਤੇ ਸਾਡਾ ਮਜ਼ਾਕ ਉਡਾ ਰਿਹਾ।
ਹਾਂਜੀ। ਦੇਖੋ, ਤਾਂ ਹਰ ਇੱਕ ਬੰਦੇ ਦੀ ਆਪਣੀ ਆਪਣੀ ਸੋਚ ਹੁੰਦੀ ਹੈ। ਜਿਨ੍ਹਾਂ ਨੇ ਇਹ ਸੋਚਿਆ, ਦੇਖੋ ਵੀ ਆਪਣੇ ਭਰਾ ਨੇ, ਆਪਾਂ ਉਹਨਾਂ ਨੂੰ ਕਿਉਂ ਮਾੜਾ ਕਹਿਣਾ, ਥਿੰਕ ਹੁੰਦੀ ਆ। ਇਹ ਪਟਕਾ ਗੈਟਅਪ ਪਾ ਕੇ ਜੀ ਮੈਂ ਇਹ ਗੈਟਅਪ ਦੇ ਵਿੱਚ ਮੈਂ ਦਰਬਾਰ ਸਾਹਿਬ ਗਿਆ ਸੀ, ਮੈਨੂੰ ਕਿਸੇ ਗ੍ਰੰਥੀ ਸਾਹਿਬ ਨੇ, ਪਾਠੀ ਸਾਹਿਬ ਨੇ, ਸੇਵਾਦਾਰ ਨੇ ਨਹੀਂ ਰੋਕਿਆ। ਜਦੋਂ ਰੱਬ ਦੇ ਘਰ ਮੇਰੀ ਇਹ ਚੀਜ਼ ਦੇ ਵਿੱਚ, ਇਹ ਗੈਟਅਪ ਦੇ ਵਿੱਚ ਐਂਟਰੀ ਹੈਗੀ ਆ, ਇਹਦੇ ਦੇਖੋ ਰੱਬ ਦੇ ਘਰੇ ਆਪਾਂ ਸੋਚੀਏ ਆਪਾਂ ਅੱਜ ਜਾਣਾ, ਐਵੇਂ ਜਾਣ ਨਹੀਂ ਹੋਣਾ ਜਦੋਂ ਤੱਕ ਰੱਬ ਪਰਮਾਤਮਾ ਨਹੀਂ ਬੁਲਾਊਗਾ। ਤੇ ਮੈਨੂੰ ਉੱਥੇ ਕੋਈ ਰੋਕ ਟੋਕ ਨਹੀਂ ਰਿਹਾ। ਨਾਲੇ ਸਰਦਾਰਾਂ ਦੇਖੋ, ਆਪਾਂ ਕਬੱਡੀ ਖੇਡਦੇ ਆ, ਉਹਦੇ ਜੂੜੇ ਤੇ ਰੁਮਾਲ ਪਾਉਂਦੇ ਆ, ਪੱਗ ਨਹੀਂ ਪਾ ਸਕਦੇ ਕਿਉਂਕਿ ਪੱਗ ਦੀ ਦੇਖੋ ਡਿਸਰਿਸਪੈਕਟ ਹੋ ਸਕਦੀ ਹੈ, ਗਿਰ ਸਕਦੀ ਹੈ। ਮੈਂ ਨਹੀਂ ਚਾਹੁੰਦਾ ਕਿ ਮੇਰੇ ਐਵੇਂ ਐਕਸ਼ਨ ਕਰਦੇ ਪੱਗ ਡਿੱਗ ਜਾਏ। ਤੇ ਕਈ ਲੋਕ ਮੰਨ ਲਓ ਮੇਰੇ ਭਰਾ ਕਹਿੰਦੇ ਆ ਬਈ ਆਪਣੀ ਉਮਰ ਦੇਖ। ਦੇਖੋ ਜੀ, ਉਮਰ ਦਾ ਕੋਈ ਮਤਲਬ ਨਹੀਂ ਹੁੰਦਾ, ਸ਼ੌਂਕ ਤਾਂ ਦੇਖੋ ਬੰਦੇ ਦੇ ਜਵਾਨ ਹਮੇਸ਼ਾ ਰਹਿਣੇ ਚਾਹੀਦੇ ਆ, ਪਰ ਪਟਕਾ ਤਾਂ ਕੋਈ ਵੀ ਬੰਨ੍ਹ ਸਕਦਾ ਜੀ। ਹੁਣ ਤੱਕ ਭਗਵੰਤ ਮਾਨ ਸਿੰਘ ਵੀ ਪਟਕਾ ਬੰਨ੍ਹਦੇ ਸੀ, ਫੇਮਸ ਹੋਏ ਨੇ। ਅਰਸ਼ਦੀਪ ਸਿੰਘ, ਨਵਜੋਤ ਸਿੰਘ ਸਿੱਧੂ ਕ੍ਰਿਕਟ ਲੈਂਦੇ ਪਟਕੇ ਬੰਨ੍ਹਦੇ ਸੀਗੇ। ਬਸ ਮੈਂ ਸਭ ਤੋਂ ਛੋਟਾ ਟਾਰਗੇਟ ਹਾਂ ਲੈਸਟਰ, ਮੇਰੇ ਤੋਂ ਤਾਂ ਸ਼ਾਇਦ ਲੋਕ ਮੈਨੂੰ ਕਹਿੰਦੇ ਆ, ਪਰ ਤੁਹਾਡਾ ਮੈਂ ਆਪਦਾ ਹੀ ਭਰਾ ਆ, ਰਾਮਗੜੀਆ ਭਰਾ ਆ। ਮੈਨੂੰ ਤੁਹਾਡੇ ਪਿਆਰ ਦੀ ਲੋੜ ਹੈ। ਜਿਵੇਂ ਤੁਸੀਂ ਹੁਣ ਮੈਨੂੰ ਪਿਆਰ ਕਰਦੇ ਆਏ ਹੋ, ਤੁਹਾਡੀ ਮੈਂ ਬਦੌਲਤ ਇੱਥੇ ਤੱਕ ਪਹੁੰਚਿਆ, ਅੱਗੇ ਵੀ ਮੈਂ ਤੁਹਾਨੂੰ ਉਮੀਦ ਕਰਦਾ ਵੀ ਪਿਆਰ ਕਰਦੇ ਰਹੋ।
ਬਾਈ ਜੀ, ਗੱਲ ਹੈ ਵਾ, ਲੋਕੀ ਤੁਹਾਨੂੰ ਕਈ ਵਾਰੀ ਜਿਵੇਂ ਜੋਨੀ ਲੀਵਰ ਕਰਦਾ ਸੀ ਨਾ, ਗੈਟਅਪ ਬਣਾ ਲੈਂਦਾ ਸੀ ਜਿਸ ਤਰੀਕੇ ਨਾਲ ਸਰਦਾਰਾਂ ਦੇ, ਜਾਂ ਜਿਸ ਤਰੀਕੇ ਨਾਲ ਉਹ ਕਰੈਕਟਰ ਨਿਭਾਉਂਦਾ ਸੀਗਾ, ਤੁਹਾਨੂੰ ਉਹਨਾਂ ਨਾਲ ਜੋੜਨ ਲੱਗ ਗਏ ਆ ਵੀ ਜੋਨੀ ਲੀਵਰ ਨੇ ਜਿੱਦਾਂ ਬੇਇੱਜ਼ਤੀ ਕਰਾਈ ਹੈ, ਅਸੀਂ ਆਪ ਹੀ ਉਹਨਾਂ ਨੂੰ ਇਹੋ ਜਿਹੇ ਕਰੈਕਟਰ ਦਿੰਦੇ ਆ ਕੰਜ਼ਿਊਮ ਕਰਨ ਵਾਸਤੇ।
ਦੀ ਦੇਖੋ, ਉਹ ਫਿਲਮ ਰਾਜਾ ਹਿੰਦੁਸਤਾਨੀ ਬਹੁਤ ਪੁਰਾਣੀ ਫਿਲਮ ਹੈ ਆਪਣੀ। ਤੁਸੀਂ ਹੁਣ ਦੀ ਪੱਗਾਂ ਦੇਖ ਲਓ, ਲੋਕ ਕਿਵੇਂ ਬੰਨ੍ਹਦੇ ਆ। ਅੱਜ ਤੋਂ 20 30 ਸਾਲ ਪਹਿਲਾਂ ਦੇਖ ਲਓ ਪੱਗਾਂ ਦਾ ਸ਼ੇਪ ਕਿੱਦਾਂ ਦੀ ਸੀਗੀ। ਠੀਕ ਹੈ ਜੀ। ਜੇ Johnny Lever as a good artist ਉਸਨੇ ਕੋਈ ਆਪਣੀ, ਦੇਖੋ ਆਪਾਂ ਉਹਨੇ ਇੱਕ ਪੱਗ ਰੱਖੀ ਹੈ ਸਿਰ ਤੇ, ਉਹਨੂੰ ਨਹੀਂ ਪਤਾ ਸੀਗਾ। ਅਕਸ਼ੇ ਕੁਮਾਰ ਨੇ ਪਹਿਲੇ ਪੱਗ ਰੱਖੀ ਸੀ ਸਿੰਘ is king ਦੇ ਵਿੱਚ, ਉਹਨੂੰ ਪਤਾ ਨਹੀਂ ਸੀ। ਬਾਅਦ ਚੋਂ ਦੇਖਿਆ ਵੀ ਪੱਗ ਇਦਾਂ ਨਹੀਂ, ਇਦਾਂ ਬੰਨ੍ਹੀ ਜਾਂਦੀ ਹੈ, ਉਹਨੇ ਰੱਖਿਆ।
ਕੇਸਰੀ ਚ ਗੈਟਅਪ ਉਹਨੇ ਚੇਂਜ
ਕੇਸ ਚੇਂਜ ਕੀਤਾ ਜੀ ਨਾ, ਉਹ ਜਦੋਂ ਉਹਨਾਂ ਨੂੰ ਨੌਲੇਜ ਨਹੀਂ ਸੀਗੀ ਤੇ ਨਾਲੇ ਉਹਨਾਂ ਨੇ ਮਜ਼ਾਕ ਨਹੀਂ ਉਡਾਇਆ।
ਮਜ਼ਾਕ ਤਾਂ ਉਹ ਹੁੰਦਾ ਵੀ ਸਰਦਾਰ ਬੰਦਾ ਵਾਲ ਕਟਾ ਕੇ ਕੋਈ ਹੋਰ ਗੈਟਅਪ ਚੇਂਜ ਕਰੇ, ਉਹ ਤਾਂ ਮਜ਼ਾਕ ਹੈ। ਇੱਕ ਬੰਦਾ ਪੱਗ ਬੰਨ੍ਹ ਕੇ ਆਪਣਾ ਰੋਲ ਕਰ ਰਿਹਾ, ਕੋਈ ਦਿੱਕਤ ਨਹੀਂ ਹੈ। ਰੋਲ ਇਹਨੇ ਕੋਈ ਗੁਰੂਆਂ ਦਾ ਰੋਲ ਥੋੜ੍ਹੀ ਕੀਤਾ, ਸਰਦਾਰ ਬੰਦਾ ਰੋਲ ਕੀਤਾ, ਗਲਤ ਨਹੀਂ ਹੋ ਸਕਦਾ। ਦੇਖੋ, ਆਪਣੀ ਆਪਣੀ ਥਿੰਕਿੰਗ ਹੈ, ਮੈਂ ਮੰਨਦਾ। ਦੇਖੋ, ਅੱਜ ਆਪਣਾ ਕੋਈ ਫੋਰਨ ਤੋਂ ਕੋਈ ਅੰਗਰੇਜ਼ ਆ ਜੇ, ਉਹ ਪੱਗ ਬੰਨ੍ਹ ਕੇ ਆਏ, ਆਪਾਂ ਕਿੰਨੇ ਖੁਸ਼ ਹੋਵਾਂਗੇ। ਦੇਖੋ ਯਾਰ, ਗੋਰੇ ਨੇ ਪੱਗ ਬੰਨ੍ਹੀ ਹੈ। ਇੱਕ ਕਾਲੇ ਨੇ ਪੱਗ ਵੀ ਬੰਨ੍ਹੀ ਸੀਗੀ, ਅਫਰੀਕਾ ਦਾ ਹੈਗਾ, ਠੀਕ ਹੈ, ਆਪਾਂ ਬੜੇ ਖੁਸ਼ ਹੋਏ ਵੀ ਯਾਰ ਉਹਨੇ ਆਪਣਾ
ਪਿੱਛੇ ਮੈਚ 'ਚ ਬੰਨ੍ਹ ਕੇ ਗਿਆ ਸੀ, ਲੋਕੀ ਕਹਿੰਦੇ
ਵੀ ਲੋਕ ਬਹੁਤ ਖੁਸ਼ ਹੋਏ ਵੀ ਸਰਦਾਰ ਗੈਟਅਪ ਕੀਤਾ। ਤੇ ਤੁਸੀਂ ਇਹ ਦੇਖੋ ਨਾ, ਕੋਈ ਆਪਣੀ ਰੀਸ ਕਰ ਰਿਹਾ, ਆਪਾਂ ਤਾਂ ਕਿਸੇ ਦੀ ਰੀਸ ਨਹੀਂ ਕਰ ਰਹੇ ਨਾ। ਕੁਛ ਆਪਾਂ ਸਰਦਾਰ ਦੇ ਵਿੱਚ ਕੋਈ ਵੱਖਰੀ ਪਹਿਚਾਣ ਹੈ ਤੇ ਤੁਸੀਂ ਇਹ ਖੁਸ਼ ਹੋਵੋ। ਤੁਸੀਂ ਵਾਲ ਕਟਾਉਂਦੇ ਹੋ, ਉਹ ਤਾਂ ਆਪਾਂ ਗਲਤ ਮੰਨ ਸਕਦੇ ਹਾਂ ਵੀ ਸਰਦਾਰ ਦੀ ਬੇਅਦਬੀ ਹੈ। ਮੈਂ ਕੈਪ ਵੀ ਪਾਉਂਦਾ, ਮੈਂ ਕੈਪ ਪਾਉਂਦਾ, ਉਹ ਤਾਂ ਦੇਖੋ ਗੈਟਅਪ ਗਲਤ ਹੈ, ਤੁਸੀਂ ਮੰਨਦੇ ਹੋ। ਰੁਮਾਲ, ਪਟਕਾ, ਦਮਾਲਾ, ਪੱਗ, ਇਹ ਤਾਂ ਯਾਰ ਸਰਦਾਰਾਂ ਦੀ ਸ਼ਾਨ ਹੈ, ਗੁਰੂਆਂ ਦੀ ਸ਼ਾਨ ਹੈ, ਇਹ ਕਿੱਦਾਂ ਗਲਤ ਹੋ ਸਕਦੀ ਹੈ?
ਤੁਸੀਂ ਦਸਤਾਰ, ਮੈਂ ਤੁਹਾਡੀਆਂ ਫੋਟੋਜ਼ ਦੇਖੀਆਂ, ਦਸਤਾਰ ਬੜੀ ਸੋਹਣੀ ਸਜਾਉਂਦੇ ਹੋ ਤੁਸੀਂ।
ਹਾਂਜੀ, ਬਣਦੇ ਆ।
ਮੈਨੂੰ ਲੱਗਦਾ ਵੀ ਤੁਹਾਨੂੰ ਸ਼ੌਂਕ ਹੈ, ਆਪ ਬੰਦੇ ਕੋ ਬਣਵਾਉਂਦੇ ਹੋ?
ਨਹੀਂ, ਮੈਂ ਪੱਗ ਆਪ ਪਹਿਲੇ ਮੈਂ ਸਿੱਖਦਾ ਸੀਗਾ, ਹੁਣ ਮੈਂ ਬੰਨ੍ਹਦਾ ਆ। ਪੱਗ ਵੀ ਅੱਛੀ ਬੰਨ੍ਹਦਾ ਵਾਂ। ਜਿੱਥੇ ਪੱਗ ਬੰਨ੍ਹ ਕੇ ਜਾਣਾ ਹੁੰਦਾ ਤਾਂ ਪੱਗ ਵੀ ਬੰਨ੍ਹੀ ਦੀ ਹੁੰਦੀ ਹੈ। ਪਰ ਇੱਥੇ ਗੈਟਅਪ ਤੁਹਾਨੂੰ ਪਤਾ ਮੈਂ ਕਿੱਦਾਂ ਮਾਰਦਾ, ਤੁਸੀਂ ਆਪ ਲਾਈਵ ਦੇਖਿਆ। ਇੱਥੇ ਪੱਗ ਦੀ ਡਿਸਰਿਸਪੈਕਟ ਹੋ ਸਕਦੀ ਹੈ। ਮੈਂ ਨਹੀਂ ਚਾਹੁੰਦਾ ਕਿ ਮੇਰੀ ਪੱਗ ਡਿੱਗ ਕੇ ਥੱਲੇ ਨਹੀਂ, ਗਲੇ 'ਚ ਵੀ ਨਹੀਂ ਆ ਸਕਦੀ, ਉਹ ਵੀ ਮੇਰੀ ਬੇਅਦਬੀ ਹੈ, ਮੈਂ ਨਹੀਂ ਚਾਹੁੰਦਾ।
ਬਾਈ ਜੀ, ਇਹ ਸਭ ਤੁਸੀਂ ਕੀਤਾ ਵੀ ਡਾਂਸ ਦੇ ਅਲੱਗ-ਅਲੱਗ ਸਟੈਪ ਕਰਦੇ ਹੋ, ਸ਼ੁਰੂਆਤ ਤਾਂ ਤੁਸੀਂ ਦੱਸਤੀ ਵੀ ਕਿੱਦਾਂ ਹੋਈ ਹੈ, ਇਹ ਦਿਮਾਗ 'ਚ ਕਿੱਦਾਂ ਆਇਆ ਤੇ ਲੱਗਿਆ ਨਹੀਂ ਵੀ ਮੇਰਾ ਮਜ਼ਾਕ ਉੱਡੂਗਾ?
ਦੇਖੋ, ਨਵਾਂ ਨਵਾਂ ਕੀਤਾ ਸੀ, ਮੇਰੇ ਘਰ ਦੇ ਵੀ ਮੈਨੂੰ ਪਹਿਲੇ ਹੱਸਦੇ ਸੀਗੇ ਵੀ ਤੂੰ ਕੀ ਲੱਛਣ ਫੜੇ ਆ। ਦੇਖੋ, ਜਦੋਂ ਬੰਦਾ ਕੋਈ ਨਵੇਂ ਨਵੇਂ ਪਲੇਟਫਾਰਮ ਤੇ ਜਾਂਦਾ ਨਾ, ਉਹਨੂੰ ਇਹੀ ਲੱਗਦਾ ਹੁੰਦਾ ਪਤਾ ਐਵੇਂ ਆ। ਹੁਣ ਮੇਰੀ ਮਾਤਾ ਖੁਦ ਮੈਨੂੰ ਖੁਸ਼ ਹੋ ਕੇ ਤੋਰਦੀ ਆ ਕੰਮ ਤੋਂ। ਜਿਹੜੇ ਕੰਮ ਦੇ ਵਿੱਚ ਮੇਰੀ ਮਾਤਾ ਖੁਸ਼ ਹੁੰਦੀ ਹੈ, ਮੈਨੂੰ ਖੁਸ਼ ਹੋ ਕੇ ਤੋਰਦੀ ਹੈ। ਜਿੱਥੇ ਜਾਣਾ ਬੱਚੇ ਖੁਸ਼ ਹੁੰਦੇ ਆ। ਦੇਖੋ, ਬੱਚੇ ਰੱਬ ਦਾ ਰੂਪ ਹੁੰਦੇ ਆ। ਜੇ ਮੈਂ ਰੱਬ ਖੁਸ਼ ਕਰ ਲਿਆ ਤਾਂ ਸਭ ਕੁਝ ਖੁਸ਼ ਹੀ ਹੈ, ਤੇ ਮੈਨੂੰ ਬਹੁਤ ਖੁਸ਼ੀ ਮਿਲਦੀ ਹੈ ਲੋਕਾਂ ਤੋਂ ਪਿਆਰ ਲੈਣ ਦੀ।
ਬਾਈ ਜੀ, ਕਈ ਵਾਰੀ ਨਾ ਮਜ਼ਾਕ ਮਜ਼ਾਕ 'ਚ ਮੈਂ ਵਿੱਚ ਵਿੱਚ ਸਵਾਲ ਦੇਖਿਆ ਤਾਂ ਪੁੱਛ ਰਿਹਾ ਵੀ ਹਰ ਕਿਸੇ ਨੂੰ ਜਵਾਬ ਮਿਲ ਜਾਏ ਜਿਹੜਾ ਤੁਹਾਨੂੰ ਬੋਲਦਾ। ਕਈ ਵਾਰੀ ਤੁਹਾਨੂੰ ਲੋਕ ਸਟੂਲਾ ਤੱਕ ਕਹਿ ਦਿੰਦੇ ਆ।
ਦੇਖੋ, ਮੈਂ ਉਹੀ ਕਹਿ ਰਿਹਾ ਨਾ, ਮੇਰਾ ਡਾਂਸ ਜਿਹੜਾ ਮੂਵਸ ਹੈ, ਉਹਦੇ ਵਿੱਚ ਕੁਝ ਮੂਵਸ ਇੱਦਾਂ ਦੇ ਆ, ਜਿਵੇਂ ਮੈਂ ਕਮਰ ਹਿਲਾਉਣਾ, ਹਿਲਾਉਣ ਤਾਂ ਆਪਾਂ ਕਮਰ ਹੁੰਦੀ ਆ, ਪਰ ਹਿਪਸ ਵੀ ਹਿਲਦੇ ਆ। ਉਹ ਦੇਖੋ ਸਟੈਪ ਹੈ। ਹੁਣ ਇੰਨੇ ਸਾਰੇ ਕੋਰੀਓਗ੍ਰਾਫਰ ਨੇ, ਉਹ ਲੇਡੀਆਂ ਨੂੰ ਵੀ ਸਿਖਾਉਂਦੇ ਆ, ਉਹਨੂੰ ਸਟੈਪ ਕਰਨਾ ਪੈਂਦਾ। ਮੈਂ ਕੋਰੀਓਗ੍ਰਾਫਰ ਤਾਂ ਨਹੀਂ ਹੈਗਾ, ਬਟ ਮੈਂ ਹਰ ਸਟੈਪ ਤੋਂ ਡਾਂਸ ਕਰਨਾ ਜਾਣਦਾ ਆ। ਪਰ ਤੁਹਾਨੂੰ ਮੈਂ ਸਭ ਨੂੰ ਦੱਸਦਾ, ਮੇਰੀ ਗੁੜੀਆ ਆ, ਉਹ ਮੇਰੀ ਆਪਦੀ ਗੁੜੀਆ, ਕੋਈ ਪਿੱਛੋਂ ਨਹੀਂ ਆਈ। ਤੇ ਫਿਰ ਵੀ ਤੁਸੀਂ, ਮੈਂ ਇਹ ਕਹਿੰਦਾ, ਜਿਹਨੇ ਵੀ ਮੈਨੂੰ ਮਾੜਾ ਬੋਲਣਾ, ਮੈਨੂੰ ਪਰਸਨਲ ਮੈਸੇਜ ਕਰਕੇ ਤੁਸੀਂ ਗਾਲਾਂ ਕੱਢ ਲਿਆ ਕਰੋ। ਤੁਸੀਂ ਕਮੈਂਟ ਗਲਤ ਕਰਦੇ ਹੋ। ਆਪਣੇ ਘਰ ਦੇ ਵਿੱਚ ਫੈਮਿਲੀ ਵੀ ਦੇਖਦੇ ਹੁੰਦੇ ਆ, ਧੀਆਂ ਭੈਣਾਂ ਵੇਖਦੀਆਂ ਹੁੰਦੀਆਂ। ਤੁਸੀਂ ਇਹ ਸੋਚਿਆ ਕਰੋ ਵੀ ਤੁਹਾਡੇ ਵਰਗਾ ਜਵਾਬ ਅਗਰ ਮੈਂ ਤੁਹਾਨੂੰ ਦਾਂਗਾ, ਤੁਹਾਨੂੰ ਕਿੱਦਾਂ ਲੱਗੂਗਾ। ਇਸ ਕਰਕੇ ਮੈਂ ਜਵਾਬ ਨਹੀਂ ਦਿੰਦਾ ਹੁੰਦਾ। ਤੁਸੀਂ ਸਪੋਰਟ ਕਰੋ, ਮੈਨੂੰ ਤੁਹਾਡੇ ਪਿਆਰ ਦੀ ਲੋੜ ਹੈ। ਹੁਣ ਤੱਕ ਮੈਨੂੰ ਪੰਜਾਬ ਨੇ ਖੜ੍ਹਾ ਕੀਤਾ ਤੇ ਪੰਜਾਬ ਲੈ ਕੇ ਆਇਆ ਵਾ, ਤੇ ਅੱਗੇ ਵੀ ਮੈਂ ਪਰਮਾਤਮਾ ਅੱਗੇ ਦੁਆ ਕਰਦਾ ਵੀ ਪੰਜਾਬ ਮੈਨੂੰ ਇੱਥੇ ਤੱਕ ਲੈ ਕੇ ਜਾਵੇ, ਹੋਰ ਉੱਚੀ ਲੈ ਕੇ ਜਾਵੇ, ਪੰਜਾਬ ਦੇ ਨਾਮ ਰੋਸ਼ਨ ਹੁੰਦਾ ਪਿਆ।
ਮਨ ਨਹੀਂ ਦੁਖਦਾ ਜਦੋਂ ਇਹੋ ਜਿਹੇ ਕਮੈਂਟ ਦੇਖਦੇ ਹੋ? ਕਈ ਵਾਰੀ ਬੰਦੇ ਨੂੰ ਗੁੱਸਾ ਆ ਹੀ ਜਾਂਦਾ। ਸਾਨੂੰ ਵੀ, ਅਸੀਂ ਵੀ ਬੜਾ ਕਹਿੰਦੇ ਹਾਂ, ਅਸੀਂ ਇਗਨੋਰ ਕਰਦੇ ਹਾਂ, ਪਰ ਗੱਲ ਹੈ ਵੀ ਜਿਹੜਾ ਬੰਦਾ ਸੋਸ਼ਲ ਮੀਡੀਆ ਤੇ ਆ ਰਿਹਾ, ਲੋਕੀ ਕਿਸੇ ਨਾ ਕਿਸੇ ਪਾਸੇ ਉਹਨਾਂ ਨੂੰ ਛੱਡਦੇ ਨਹੀਂ ਹੈ, ਕਮੈਂਟਿੰਗ ਤਾਂ ਹੁੰਦੀ ਹੀ ਹੁੰਦੀ ਹੈ। ਮਨ ਨਹੀਂ ਦੁਖਦਾ?
ਭਾਜੀ, ਮਨ ਦੁਖਦਾ, ਕਈ ਵਾਰੀ ਹੁੰਦਾ ਵੀ ਜਵਾਬ ਦਈਏ ਇਹਨਾਂ ਨੂੰ, ਇਹਦੀ ਲੈਂਗੁਏਜ ਨਾਲ ਹੀ ਜਵਾਬ ਦਈਏ, ਪਰ ਮੇਰੀ ਮਾਤਾ ਕਹਿੰਦੀ ਹੁੰਦੀ ਵੀ ਤੂੰ ਜਵਾਬ ਨਹੀਂ ਦੇਣਾ, ਤੂੰ ਸਾਰੀ ਗੱਲ ਉਹਦੇ ਛੱਡ ਪਰਮਾਤਮਾ ਦੇ, ਠੀਕ ਹੈ? ਉਹ ਤੂੰ ਉਹਦੀ ਓਟ ਲੈ ਕੇ ਕੰਮ ਸ਼ੁਰੂ ਕਰਦਾ। ਤੈਨੂੰ ਮਾੜਾ ਕਹਿਣ ਵਾਲੇ, ਦੇਖੋ, ਤੂੰ ਜਵਾਬ ਨਹੀਂ ਦੇਣਾ, ਹੋ ਸਕਦਾ ਉਹਨਾਂ ਨੂੰ ਤੇਰੀ ਗੱਲ ਬੁਰੀ ਲੱਗ ਜਾਏ ਕੋਈ। ਮੈਂ ਨਹੀਂ ਚਾਹੁੰਦਾ ਕਿ ਮੇਰੇ ਭਰਾਵਾਂ ਨੂੰ ਕੋਈ ਵੀ ਗੱਲ ਮੇਰੀ ਚੁੱਭੇ, ਮੈਂ ਜਵਾਬ ਨਹੀਂ ਦਿੰਦਾ ਹੁੰਦਾ। ਬਟ ਹਾਂ, ਮੇਰੀ ਸਿਸਟਰ ਮੇਰਾ ਸੋਸ਼ਲ ਮੀਡੀਆ ਜ਼ਰੂਰ ਦੇਖਦੀ ਹੁੰਦੀ ਹੈ, ਉਹਨੂੰ ਕਈ ਵਾਰੀ ਬਹੁਤ ਬੁਰਾ ਲੱਗਦਾ। ਬਟ ਚਲੋ ਕੋਈ ਗੱਲ ਨਹੀਂ, ਧੀਆਂ ਆਪਣਾ ਸਭ ਦੀਆਂ ਸਾਂਝੀਆਂ। ਮੈਂ ਨਹੀਂ ਚਾਹੁੰਦਾ ਕਿ ਮੈਂ ਤੁਹਾਨੂੰ ਇਹੋ ਜਿਹਾ ਜਵਾਬ ਦੇਵਾਂ ਵੀ ਕੋਈ ਕੱਲ੍ਹ ਨੂੰ ਤੁਹਾਡੇ ਵੀ ਸੋਸ਼ਲ ਮੀਡੀਆ ਤੁਹਾਡੀ ਧੀਆਂ ਭੈਣਾਂ ਦੇਖਦੀਆਂ ਹੋਣ ਤੇ ਉਹਨਾਂ ਨੂੰ ਬੁਰਾ ਲੱਗੇ, ਬਟ ਮੈਂ ਚਾਹੁੰਦਾ ਨਹੀਂ। ਤੁਸੀਂ ਚੰਗੀ ਤਰ੍ਹਾਂ ਮੈਨੂੰ ਅੱਛੇ ਬਿਹੇਵ ਨਾਲ ਪੇਸ਼ ਆਇਆ ਕਰੋ। ਤੁਹਾਡੇ ਅੱਗੇ ਮੈਂ ਇਹੀ ਬੇਨਤੀ ਕਰਦਾ, ਮੈਂ ਤੁਹਾਡਾ ਆਪਦਾ ਹੀ ਭਰਾ ਹਾਂ।
ਪਿੱਛੇ ਵੀਡੀਓ ਦੇ ਵਿੱਚ ਮੈਂ ਦੇਖ ਰਿਹਾ ਸੀ, ਅੰਮ੍ਰਿਤ ਜੋਹਲ ਦੀ ਵੀਡੀਓ ਬੜੀ ਵਾਇਰਲ ਵੀ ਹੋਈ ਸੀ ਪਿੱਛੇ, ਉਹਨੇ ਤੁਹਾਡਾ ਨਾਮ ਵੀ ਲਿਆ ਸੀ, ਕਹਿੰਦੇ ਬਾਈ ਬੜਾ ਵਧੀਆ ਕੰਮ ਕਰ ਰਿਹਾ, ਬਾਈ ਬੜਾ ਐਂਡ ਹੈ।
ਦੇਖੋ, ਜਿਨ੍ਹਾਂ ਨੂੰ ਪਤਾ ਵਾ ਕਿ ਦੇਖੋ, ਕਿਸੇ ਨੂੰ ਖੁਸ਼ ਕਰਨਾ ਇੱਕ ਸਭ ਤੋਂ ਵੱਡੀ ਮੈਂ ਮੰਨਦਾ ਆਰਟ ਹੈ, ਕਲਾ ਹੈ, ਠੀਕ ਹੈ ਜੀ। ਰਵਾਣਾ ਕੰਮ ਬਹੁਤ ਸੌਖਾ ਹੈ, ਕਿਸੇ ਨੂੰ ਰਵਾਣਾ ਕੰਮ ਬਹੁਤ ਸੌਖਾ ਹੈ, ਹਸਾਣਾ ਕੰਮ ਬਹੁਤ ਔਖਾ ਹੈ। ਜੇ ਮੈਂ ਕਿਸੇ ਨੂੰ ਹਸਾ ਰਿਹਾ, ਕਿਸੇ ਨੂੰ ਹਸਾ ਰਿਹਾ, ਉਹ ਦੇਖੋ ਵਧੀਆ ਹੈ, ਰੱਬ ਵਰਗੇ ਬੰਦੇ ਆ। ਜਿਨ੍ਹਾਂ ਨੂੰ ਹਾਸਾ ਨਹੀਂ ਆ ਰਿਹਾ, ਜਿਨ੍ਹਾਂ ਨੂੰ ਐਂ ਟਾਈਮ ਪਾਸ ਲੱਗਦਾ, ਕੋਈ ਗੱਲ ਨਹੀਂ, ਆਪਣਾ ਆਪਣਾ ਓਪੀਨੀਅਨ ਹੈ। ਹੋ ਸਕਦਾ ਕਈ ਕੰਮ ਮੈਨੂੰ ਵੀ ਪਸੰਦ ਨਾ ਆਉਂਦੇ ਹੋਣ। ਆਪਾਂ ਗੁੱਸਾ ਉਦੋਂ ਆਉਂਦਾ ਬੰਦੇ ਨੂੰ, ਖਿਝ ਉਦੋਂ ਚੜ੍ਹਦੀ ਹੈ ਜਦੋਂ ਆਪਾਂ ਸੋਚਦੇ ਵੀ ਬੰਦਾ ਆਪਣੇ ਵਰਗਾ ਕਿਉਂ ਨਹੀਂ ਗਾ। ਆਪਾਂ ਆਪਣੇ ਨਾਲ ਕੰਪੇਅਰ ਕਰਦੇ ਹੁੰਦੇ ਹਾਂ। ਦੇਖੋ, ਜਦੋਂ ਮੈਂ ਤੁਹਾਡੇ ਵਰਗਾ ਨਹੀਂ ਬਣ ਸਕਦਾ, ਤੁਸੀਂ ਮੇਰੇ ਵਰਗੇ ਨਹੀਂ ਬਣ ਸਕਦੇ, ਕੋਈ ਕਿਸੇ ਵਰਗਾ ਨਹੀਂ ਬਣ ਸਕਦਾ। ਤਾਂ ਕਰਕੇ ਦੇਖੋ, ਹਰ ਇੱਕ ਦੀ ਆਪਣੀ ਆਪਣੀ ਜੋਬ ਆ, ਆਰਟ ਆ। ਤੁਸੀਂ ਫਿਲਮ ਦੀ ਇੰਡਸਟਰੀ ਚਲਾ ਲਓ, ਵੱਡੇ ਵੱਡੇ ਕਲਾਕਾਰ ਕੁੜੀਆਂ ਤੱਕ ਬਣਦੇ ਆਏ ਆ। ਜ਼ਿੰਦਗੀ ਆਪਣੀ ਦੇਖੋ ਇੱਕ ਐਗਜ਼ਾਮੀਨੇਸ਼ਨ ਹਾਲ ਹੈ, ਆਪਾਂ ਨੂੰ ਅਲੱਗ-ਅਲੱਗ ਇਮਤਿਹਾਨ ਦੇਣੇ ਪੈਂਦੇ ਆ। ਕੋਈ ਕਿਹੜਾ ਰੋਲ ਦਿੰਦੀ ਆ, ਕਦੀ ਕਿਹੜਾ ਰੋਲ ਦਿੰਦੀ ਆ। ਤੇ ਇਹ ਜੋ ਵੀ ਕੋਈ ਕੰਮ ਦਿੰਦਾ, ਰੋਲ ਦਿੰਦੀ ਆ, ਇਹਦੇ 'ਚ ਪਰਮਾਤਮਾ ਦੀ ਹੱਥ ਵਸ ਹੁੰਦਾ। ਕੋਈ ਬੰਦਾ ਕੰਮ ਐਵੇਂ ਨਹੀਂ ਕਰਦਾ। ਬਟ ਮੇਰਾ ਸ਼ੌਂਕ, ਮੈਂ ਸ਼ੌਂਕ ਨੂੰ ਇਸ ਲਈ ਕਰਦਾ, ਸ਼ੌਂਕ ਨਾਲ, ਮੈਨੂੰ ਕ੍ਰਿਕਟ ਨਾਲ ਪਿਆਰ ਹੈ। ਮੈਨੂੰ ਸ਼ੁਰੂ ਤੋਂ ਕ੍ਰਿਕਟ ਨਾਲ ਪਿਆਰ ਸੀਗਾ, ਫਿਰ ਮੈਂ ਆਹੀ ਲਾਈਨ 'ਚ ਆ ਗਿਆ। ਇਹ ਕੰਮ ਨੂੰ ਬੜੇ ਮੈਂ ਸ਼ੌਂਕ ਨਾਲ ਕਰਦਾ ਹੁੰਦਾ, ਮੈਨੂੰ ਬੜੇ ਪੈਸ਼ਨੇਟ ਆ ਕੰਮ 'ਚ।
ਇਹਨੇ ਤੁਹਾਡੀ ਫੈਮਿਲੀ ਖੜੀ ਕਰਤੀ ਪੂਰੀ, ਕਿਉਂਕਿ ਲੋਕੀ ਸਵਾਲ ਵੀ ਪੁੱਛਦੇ ਆ, ਕਹਿੰਦੇ ਪੱਪੂ ਪਟਾਕੇ ਨੂੰ ਪੈਸੇ ਜਿਹੜੇ ਆ ਮੋਟੇ ਮਿਲਦੇ ਨੇ।
ਨਹੀਂ ਭਾਜੀ, ਮੋਟੇ ਮਤਲਬ ਇਹ ਨਹੀਂ ਕਿ ਮੈਂ ਰੋਜ਼ ਦੇ ਲੱਖਾਂ ਕਮਾਉਣ ਲੱਗਿਆ, ਬਟ ਐਵੇਂ ਆ ਵੀ ਮੈਨੂੰ ਪਰਮਾਤਮਾ, ਦੇਖੋ, ਤੁਸੀਂ ਮੈਨੂੰ ਖੋਹ ਨਹੀਂ ਲੈਣੇ, ਮੈਂ ਤੁਹਾਨੂੰ ਦੇਣੀ ਦੇਣੇ, ਠੀਕ ਹੈ ਜੀ। ਪਰ ਮੈਨੂੰ ਅੱਛੀ ਇਨਕਮ ਮਿਲਦੀ ਹੈ, ਪਿਆਰ ਅੱਛਾ ਮਿਲਦਾ ਵਾ। ਤੁਸੀਂ ਜੇ ਮੈਨੂੰ ਮੋਟੀ ਪੇਮੈਂਟ ਮਿਲਦੀ ਵੀ ਹੈ, ਤੁਸੀਂ ਮੇਰਾ ਐਫਰਟ ਦੇਖਿਆ ਕਰੋ ਨਾ, ਆਪਾਂ ਕਿਸੇ ਨੂੰ ਐਫਰਟ।
ਐਫਰਟ ਬਹੁਤ ਨਹੀਂ, ਇੰਨੀ ਗਰਮੀ ਦੇ ਵਿੱਚ ਮੈਂ ਦੇਖ ਰਿਹਾ ਕੰਮ।
ਨਹੀਂ, ਗਰਮੀ ਛੱਡੋ, ਦੇਖੋ ਗਰਮੀ ਦੇ ਵਿੱਚ ਤਾਂ ਜਿਹੜੇ ਵੱਡੇ ਵੱਡੇ ਜਾਂ ਛੋਟੇ ਛੋਟੇ, ਮੰਨ ਲਓ ਕੋਈ ਬੂਟ ਪਾਲਿਸ਼ ਵਾਲਾ ਲਾ ਲਓ, ਰੇਹੜੀਆਂ ਵਾਲੇ ਜਾਂ ਮਜ਼ਦੂਰ ਲਾ ਲਓ, ਉਹਨਾਂ ਜਿੰਨਾ ਮਿਹਨਤ ਆਪਾਂ ਕਰਦੇ ਹੀ ਨਹੀਂ, ਆਪਾਂ ਸਪਸ਼ਟ ਕਹਿੰਦੇ ਹਾਂ। ਬਟ ਐਂ ਆ ਵੀ ਆਪਾਂ ਕ੍ਰਿਕਟ ਦੇ ਵਿੱਚ ਜੇ ਆਪਾਂ ਨੂੰ ਹਰ ਬਾਲ ਦੇ, ਮੰਨ ਲਓ ਹੁਣ 20 ਓਵਰ ਦਾ ਮੈਚ ਹੈ, 120, ਇੱਕ ਇੱਕ ਨਹੀਂ 120, 240 ਬੋਲਾਂ ਦੇ ਵਿੱਚ ਮੈਂ 240 ਵਾਰੀ ਐਕਟੀਵਿਟੀ ਕਰਨੀ ਹੈ। ਇਹ ਨਹੀਂ ਵੀ ਮੈਂ ਬੁੱਤ ਬਣ ਕੇ ਖੜਾ ਰਹਿਣਾ। ਤੇ ਜਿਵੇਂ ਦੀ ਐਕਟੀਵਿਟੀ ਹੈ, ਮੇਰਾ ਐਫਰਟ ਲੱਗਦਾ, ਬਸ ਮੈਨੂੰ ਅੱਛੀ ਪੇਮੈਂਟ ਮਿਲਦੀ। ਇੱਥੇ ਬਾਹਰ ਜਾਣਾ, ਮੈਨੂੰ ਐਜ਼ ਫਲਾਈਟ ਵੀ ਦਿੰਦੇ ਨੇ ਤੇ ਪੇਮੈਂਟ ਵੀ ਦੁੱਗਣੀ ਦਿੰਦੇ ਨੇ, ਔਰ ਉਹਨਾਂ ਦਾ ਪਿਆਰ ਹੈ ਦੇਖੋ।
ਤੁਸੀਂ ਇੱਕ ਗੱਲ ਕਹੀ, ਤੁਸੀਂ ਸਿਰਸੇ ਤੋਂ ਹੋ, ਪਰ ਪੰਜਾਬ ਨੇ ਤੁਹਾਨੂੰ ਖੜਾ ਕੀਤਾ, ਪੰਜਾਬ ਨੇ ਤੁਹਾਨੂੰ ਬਹੁਤ ਪਿਆਰ ਦਿੱਤਾ।
ਪੰਜਾਬ ਨੇ ਬਹੁਤ ਪਿਆਰ ਕੀਤਾ। ਹਾਲੇ ਤੱਕ ਜਦੋਂ ਮੈਂ ਬਾਹਰ ਸਟੇਟਾਂ ਜਾਂਦਾ, ਮੈਨੂੰ ਕੋਈ ਨਹੀਂ ਜਾਣਦਾ ਸਿਰਸਾ ਤੋਂ। ਸਾਰੇ ਮੈਨੂੰ ਕਹਿੰਦੇ ਵੀ ਪੱਪੂ ਪਟਾਕਾ ਪੰਜਾਬ ਤੋਂ ਆਇਆ।
ਪੰਜਾਬੀ ਲੋਕੀ, ਪੰਜਾਬੀ ਤੋਂ।
ਹਾਂ, ਪੰਜਾਬੀ ਆ, ਪੰਜਾਬ ਤੋਂ ਆਇਆ, ਤੇ ਮੈਨੂੰ ਉਸ 'ਚ ਬੜੀ ਖੁਸ਼ੀ ਮਿਲਦੀ ਹੈ। ਮੈਨੂੰ ਇਹ ਨਹੀਂ ਕਿ ਮੈਂ ਉਹਨਾਂ ਨੂੰ ਕਹਿੰਦਾ ਭਾਜੀ ਮੈਂ ਸਰਸੇ ਤੋਂ, ਨਹੀਂ, ਮੈਂ ਪੰਜਾਬ ਤੋਂ ਹਾਂ। ਦੇਖੋ, ਜੇ ਪੰਜਾਬ ਨੇ ਮੈਨੂੰ ਰੋਟੀ ਲਾਇਆ, ਉਸ ਤੋਂ ਬਾਅਦ ਰਾਜਸਥਾਨ ਨੇ ਮੈਨੂੰ ਬਹੁਤ ਸਪੋਰਟ ਕੀਤੀ, ਫਿਰ ਹੌਲੀ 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 ਸਭ ਨੇ ਸਪੋਰਟ ਕੀਤੀ। ਬਟ ਪੰਜਾਬ ਵਰਗੀ ਰੀਸ ਨਹੀਂ। ਜਿਉਂਦੇ ਰਹੋ ਪੰਜਾਬੀਓ, ਜਿਉਂਦੇ ਰਹੋ ਪੰਜਾਬ ਵਾਲਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਪਰਮਾਤਮਾ ਦਾ ਧੰਨਵਾਦ।
ਤੁਸੀਂ ਗੱਲ ਕਹੀ ਤੁਹਾਡੀ ਧੀ ਹੈ ਤੇ ਧੀ ਨੇ ਕਿਸਮਤ ਬਦਲੀ ਆ।
ਜ਼ਰੂਰ ਭਾਜੀ, ਮੈਂ ਡੈਫੀਨੇਟਲੀ ਕਹਿ ਸਕਦਾ ਮੈਂ ਆਪਣੀ ਧੀ ਦੇ ਕਰਮ ਖਾ ਰਿਹਾ। ਮੇਰੀ ਪਹਿਲੇ ਮੈਨੂੰ ਮੇਰੇ ਪਾਪਾ, ਮੇਰੀ ਧੀ ਹੋਣ ਤੋਂ ਪਹਿਲੇ ਮੇਰੇ ਪਾਪਾ ਐਕਸਪਾਇਰ ਹੋਏ 3 ਮਹੀਨੇ ਪਹਿਲੇ। ਉਦੋਂ ਮੇਰੇ ਮਨ 'ਚ ਹੁੰਦੀ ਹੈ ਵੀ ਆਪਣੇ ਘਰੇ ਪੁੱਤਰ ਹੋਵੇ, ਹੁੰਦਾ ਹੀ ਆ ਵੀ ਡੈਡੀ ਗਏ ਨੇ, ਹੋ ਜਾ ਡੈਡੀ ਦੇ ਰੂਪ 'ਚ ਕੋਈ ਆ ਜਾਵੇ। ਪਰ ਜਦੋਂ ਮੇਰੀ ਧੀ ਹੋਈ, ਇੱਕ ਵਾਰ ਤਾਂ ਚਲੋ ਹੁੰਦਾ ਹੀ ਆ, ਐਵੇਂ ਮੈਂ ਝੂਠ ਮਾਰਾਂ ਕਿ ਮੈਨੂੰ ਉਹ ਹੋਇਆ ਵੀ ਮੈਂ ਕਿਹਾ ਚੱਲ ਮੁੰਡਾ ਹੁੰਦਾ। ਫਿਰ ਮੈਨੂੰ ਰਿਅਲਾਈਜ਼ ਹੋਇਆ ਕਿ ਮੇਰੇ ਘਰ ਤਾਂ ਲక్ష్ਮੀ ਦੀ ਕਮੀ ਸੀ। ਅਗਰ ਮੁੰਡਾ ਹੁੰਦਾ, ਮੈਨੂੰ ਚਾਰ ਲੱਡੂ ਵੰਡਣੇ ਪੈਂਦੇ, ਰਿਸ਼ਤੇਦਾਰ ਨੂੰ ਕੋਈ ਹੋਰ ਖਵਾਉਣਾ ਪੈਂਦਾ। ਮੇਰੇ ਕੋਲ ਪੈਸੇ ਤਾਂ ਹੈ ਹੀ ਨਹੀਂ ਸੀਗੀ। ਸੀਰੀਅਸਲੀ ਉਦੋਂ ਮੇਰੇ ਕੋਲ ਪੈਸੇ ਨਹੀਂ ਸੀਗੇ। ਪਰ ਮੇਰੇ ਘਰੇ ਪਹਿਲੇ ਪਰਮਾਤਮਾ ਨੇ ਕਿਹਾ ਤੂੰ ਲక్ష్ਮੀ ਲੈ, ਉਹ ਤੋਂ ਬਾਅਦ ਮਗਰ ਮਗਰ ਮੁੰਡਾ ਵੀ ਤੁਰਿਆ ਆਊਗਾ, ਪਰਮਾਤਮਾ ਰੱਬ ਕਾ ਸ਼ੁਕਰ ਰੱਖੇ। ਪਰ ਪਹਿਲੇ ਲక్ష్ਮੀ ਆਈ, ਮੈਂ ਉਹਦੇ ਕਰਮ ਖਾ ਰਿਹਾ। ਅਗਰ ਮੇਰੀ ਧੀ ਨਾ ਆਉਂਦੀ, ਅੱਜ ਮੈਂ ਵੀ ਆਪਦੇ ਉਹੀ ਬਸ ਦਿਹਾੜੀ ਲਾਉਂਦਾ ਹੁੰਦਾ।
ਮੈਂ ਇੱਕ ਜ਼ਰੂਰ ਤੁਹਾਡੇ ਕੋਲ ਸਮਾਂ ਵੀ ਘੱਟ ਆ, ਮੈਂ ਵਿੱਚੋਂ ਤੁਹਾਨੂੰ ਖਿੱਚ ਕੇ ਲਿਆਂਦਾ, ਤੁਹਾਡਾ ਵੀ ਧੰਨਵਾਦ ਕਰਾਂਗਾ ਤੁਸੀਂ ਆਏ ਹੋ। ਤੇ ਐਂਡ ਦੇ ਦਰਸ਼ਕਾਂ ਨੂੰ ਕੁਝ ਐਂਟਰਟੇਨਮੈਂਟ ਕੁਝ ਕਰਨਾ ਚਾਹੋਗੇ ਜਾਂ ਕੁਝ ਸਲਾਹ ਦੇਣੀ ਚਾਹੋਗੇ, ਜੋ ਜੋ ਤੁਹਾਡਾ ਮਨ ਹੈ ਐਂਡ ਤੇ ਉਹ ਕਰ।
ਦੇਖੋ, ਮੈਂ ਤਾਂ ਦਰਸ਼ਕਾਂ ਨੂੰ ਇਹੀ ਕਹਿਣਾ ਚਾਹੂੰਗਾ, ਤੁਸੀਂ ਇੱਕ ਵਾਰੀ ਮੈਨੂੰ ਬੀ ਪੋਜ਼ਿਟਿਵ ਸੋਚ ਕੇ ਦੇਖੋ ਵੀ ਤੁਸੀਂ ਵਿਹਲੇ ਬੈਠੇ ਹੁੰਦੇ ਹੋ, ਬੰਦੇ ਨੂੰ ਦੇਖੋ ਕਾਫੀ ਦੁੱਖ ਹੁੰਦੇ ਆ। ਮੈਨੂੰ ਕਾਫੀ ਕਾਲਸ ਆਉਂਦੀਆਂ, ਭਾਜੀ ਮੇਰਾ ਡਿਪਰੈਸ਼ਨ ਦੇ ਵਿੱਚ ਸੀ, ਮੈਂ ਬੜਾ ਮੂਡ ਆਫ ਸੀ, ਮੈਂ ਤੁਹਾਡੀ ਰੋਜ਼ ਵੀਡੀਓ ਦੇਖਦਾ।
ਪਟਾਕਾ ਡਿਪਰੈਸ਼ਨ ਦੇ ਵਿੱਚ ਵੀ ਗਿਆ?
ਮੈਂ ਨਹੀਂ, ਜਿਹੜੇ ਮੈਨੂੰ ਕਾਲਸ ਆਉਂਦੇ ਆ ਵੀ ਤੁਹਾਡੀਆਂ ਵੀਡੀਓ ਦੇਖ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੁੰਦੀ, ਮੈਂ ਤੁਹਾਡੀ ਰੈਗੂਲਰ ਵੀਡੀਓ ਦੇਖਦਾ ਵੀ ਲੋਕ ਪਿਆਰ ਦਿੰਦੇ। ਇੱਕ ਦਿਨ ਮੈਨੂੰ ਟੂਰਨਾਮੈਂਟਸ ਤੇ ਇੱਕ ਵੀਰ ਜੀ ਮਿਲੇ, ਕਹਿੰਦੇ ਮੇਰੇ ਦਾਦੀ ਜੀ ਤੁਹਾਡਾ ਸਾਰਾ ਟੂਰਨਾਮੈਂਟ ਬਹੁਤ ਦੇਖਦੀ ਹੈ। ਦੇਖੋ ਦਾਦੀ ਨੂੰ ਕੀ ਸ਼ੌਂਕ ਆ, ਪਰ ਮੈਨੂੰ ਇੰਨਾ ਖੁਸ਼ੀ ਮਿਲਦੀ ਹੈ ਵੀ ਇੰਨੇ ਇੰਨੇ ਪਰਸਨ ਦੇਖਦੇ ਆ। ਰਾਜਸਥਾਨ 'ਚ ਜਾਣਾ, ਲੋਕ ਇੱਥੋਂ ਤੱਕ ਇਹ ਕਹਿੰਦੇ ਵੀ ਸਾਡੇ ਜਵਾਕ ਸਕੂਲ ਨਹੀਂ ਚੱਲੇ, ਸਾਡੇ ਜਵਾਕ ਘਰੇ ਹੁੰਦੇ ਆ ਵੀ ਅੱਜ ਪੱਪੂ ਪਟਾਕਾ ਜੀ ਨੇ ਆਉਣਾ ਹੈ। ਬੱਚਿਆਂ ਦਾ ਬਹੁਤ ਚੇਤਾ, ਬੱਚਿਆਂ ਦੇਖੋ ਬੱਚਿਆਂ ਦਾ ਪਿਆਰ ਲੈ ਰਹੇ ਹਾਂ, ਸਭ ਦਾ ਪਿਆਰ ਲੈ ਰਹੇ ਹਾਂ, ਬਜ਼ੁਰਗਾਂ ਦਾ ਪਿਆਰ ਲੈ ਰਹੇ ਹਾਂ। ਤੇ ਮੈਂ ਇੱਕ ਲੀਗਲ ਕੰਮ ਕਰ ਰਿਹਾ, ਜਿਹੜੇ ਕੰਮ ਨੂੰ ਮੇਰੀ ਮਾਂ ਖੁਸ਼ ਹੋ ਕੇ ਤੋਰਦੀ ਪਈ ਹੈ, ਬੱਚੇ ਖੁਸ਼ ਨੇ ਜਿਹੜੇ ਕੰਮ ਤੋਂ, ਉਹ ਕੰਮ ਇਲੀਗਲ ਨਹੀਂ ਹੋ ਸਕਦਾ, ਲੀਗਲ ਕੰਮ ਆ। ਤੁਸੀਂ ਇਸ ਤੋਂ ਹਟ ਕੇ ਤੁਸੀਂ ਮੈਨੂੰ ਇਹ ਵੀ ਇੱਥੋਂ ਤੱਕ ਕੋਈ ਕਮੈਂਟ ਮੈਨੂੰ ਕਈ ਵਾਰੀ ਆ ਜਾਂਦੇ ਮੇਰੇ ਭਰਾਵਾਂ ਦੀ ਵੀ ਤੂੰ ਇਹ ਕੰਮ ਕਰਨੇ ਤੇ ਵਾਲ ਕਟਾ ਲੈ।
ਵਾਲ ਕਟਾ, ਲੋਕੀ ਕਹਿ ਦਿੰਦੇ ਆ ਵੀ ਕੇਸ ਕਟਾ ਲੈ।
ਯਾਰ ਮੈਂ ਕੇਸ ਕਿਉਂ ਕਟਾਵਾਂ? ਅਗਰ ਕੇਸ ਕਟਾਵਾਂਗਾ ਤਾਂ ਲੋਕ ਮੈਨੂੰ ਇਹੀ ਆਵਾਜ਼ ਮਾਰਨਗੇ, ਪੱਪੂ ਪਟਾਕਾ, ਉਹ ਪੱਪੂ ਪਟਾਕਾ, ਬਾਹਰ ਜਾਣਾ। ਮੈਨੂੰ ਉੱਥੇ ਸਪੈਸ਼ਲੀ ਜਦੋਂ ਮੈਂ ਆਊਟ ਆਫ ਸਟੇਟ ਜਾਂਦਾ, ਮੈਨੂੰ ਆਵਾਜ਼ ਆਉਂਦੀ ਹੈ, ਸਰਦਾਰ ਜੀ ਇਹ ਮੇਰੀ ਸ਼ਾਨ ਹੈ ਜੀ, ਮੈਂ ਵਾਲ ਕਿਉਂ ਕਟਾਵਾਂ? ਗੁਰੂ ਸਿੱਖ ਦਾ ਬੰਦਾ ਆ, ਪਾਠ ਕਰਦਾ ਆ, ਠੀਕ ਹੈ, ਮੈਂ ਦਾੜ੍ਹੀ ਕਟਾਉਣਾ ਕੋਈ ਚੱਕਰ ਨਹੀਂ, ਮੈਂ ਪਾਪੀ ਆ। ਇਹਨਾਂ ਦਾ ਸੁਲਝਾ ਜਾਂ ਇਹਨਾਂ ਦਾ ਦੁੱਧ ਦਾ ਧੁਲਿਆ ਕੋਈ ਵੀ ਇੱਥੇ ਨਹੀਂ, ਸਭ ਨੇ ਪਾਪ ਕੀਤੇ ਹੋਏ, ਕਿਸੇ ਦੇ ਉਜਾਗਰ ਹੋ ਜਾਂਦੇ ਆ, ਕਿਸੇ ਦੇ ਛਿਪ ਜਾਂਦੇ, ਕਿਸੇ ਦੇ ਛਪ ਜਾਂਦੇ ਆ।
ਚਲੋ ਮੈਂ ਤਾਂ ਕਹਿੰਦਾ ਗੁਰੂ ਸਾਹਿਬ ਮਿਹਰ ਕਰਨ, ਤੁਸੀਂ ਅਗਲੀ ਵਾਰੀ ਮੈਨੂੰ ਪ੍ਰਕਾਸ਼ 'ਚ ਮਿਲੋ।
ਦੇਖੋ ਗੁਰੂ ਸਾਹਿਬ ਦੀ ਜਿੰਨੀ ਮਿਹਰ ਹੋ ਗਈ, ਬੰਦਾ ਕਹਿੰਦਾ ਹੀ ਹੁੰਦਾ, ਜਦੋਂ ਉਹਦੀ ਮਿਹਰ ਹੋ ਗਈ ਇਹ ਵੀ ਹੋ ਜਾਊਗਾ, ਕੋਈ ਵੱਡੀ ਖਾਸ ਗੱਲ ਨਹੀਂ ਗੀ। ਤੇ ਦਰਸ਼ਕਾਂ ਨੂੰ ਮੈਂ ਲਾਸਟ ਅਪੀਲ ਕਰਨਾ ਚਾਹੂੰਗਾ ਵੀ ਤੁਹਾਡੇ ਕਰਕੇ ਮੈਂ ਹੈਗਾ, ਤੁਹਾਡੇ ਭਰਾਵਾਂ ਕਰਕੇ, ਤੇ ਤੁਹਾਡੇ ਭਰਾਵਾਂ ਕਰਕੇ ਮੈਂ ਉੱਡਿਆ ਖੜਾ, ਤੇ ਤੁਹਾਡੇ ਭਰਾਵਾਂ ਨੇ ਮੈਨੂੰ ਜਹਾਜ਼ 'ਚ ਉਡਾਰੀ ਦਵਾਈ ਆ ਤੁਹਾਡੀ ਸਪੋਰਟ ਕਰਕੇ। ਤੁਸੀਂ ਇਦਾਂ ਹੀ ਪਿਆਰ ਕਰਦੇ ਰਹੋ। ਮੇਰਾ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ। ਮੈਨੂੰ ਕੋਈ ਕਹਿ ਦੇ ਵੀ ਪੱਪੂ ਪਟਾਕਾ ਕਿਸੇ ਟੂਰਨਾਮੈਂਟ ਤੇ ਸਾਨੂੰ ਓਏ ਕਹਿ ਕੇ ਗਿਆ, ਮੈਂ ਹਮੇਸ਼ਾ ਭਾਜੀ ਕਰਕੇ ਬੋਲਦਾ, ਮੇਰੀ ਆਦਤ ਹੈ, ਕਿਉਂਕਿ ਜਿਵੇਂ ਦਾ ਆਪਾਂ ਪੇਸ਼ ਕਿਸੇ ਨਾਲ ਸਾਹਮਣੇ ਨਾਲ ਲਾਵਾਂਗੇ, ਉਦਾਂ ਹੀ ਹੈਗਾ। ਜਿਹੜਾ ਬੰਦਾ ਮੈਨੂੰ ਨਹੀਂ ਜਾਣਦਾ, ਅਜੇ ਤੱਕ ਮਿਲਿਆ ਨਹੀਂਗਾ, ਉਹ ਮੇਰੇ ਬਾਰੇ ਕੁਝ ਵੀ ਸੋਚ ਸਕਦਾ, ਕਿਉਂਕਿ ਉਹਨੂੰ ਪਤਾ ਨਹੀਂ ਮੇਰੇ ਬਾਰੇ। ਜਿਹੜਾ ਬੰਦਾ ਮੇਰੇ ਨਾਲ 10-15 ਮਿੰਟ ਬੈਠਾ ਹੈ, ਉਹਨੂੰ ਪਤਾ ਕਿੱਦਾਂ ਦਾ ਬੰਦਾ, ਕਿੱਦਾਂ ਦਾ ਨਹੀਂ। ਮੈਂ ਪੱਪੂ ਪਟਾਕਾ ਇੱਕ ਬਹੁਤ ਵਧੀਆ ਅੰਪਾਇਰ ਹੈ, ਮੈਂ ਇਹ ਸੁਣਨਾ ਘੱਟ ਪਸੰਦ ਕਰਦਾ। ਪੱਪੂ ਪਟਾਕਾ ਬਹੁਤ ਵਧੀਆ ਬੰਦਾ ਹੈ, ਮੈਂ ਇਹ ਸੁਣਨਾ ਪਸੰਦ ਕਰਦਾ ਜੀ।
ਮੈਂ ਸ਼ੁਰੂਆਤ 'ਚ ਨਾ ਨਿਊਜ਼ੀਲੈਂਡ ਦੇ ਅੰਪਾਇਰ ਬਿਲੀ ਬੋਰਡਨ ਦੀ ਗੱਲ ਕੀਤੀ ਸੀ, ਮੈਂ ਉਹਨਾਂ ਨਾਲ ਤੁਹਾਨੂੰ ਕੰਪੇਅਰ ਕੀਤਾ। ਚਲੋ ਉਹ ਬੜੇ ਇੰਟਰਨੈਸ਼ਨਲ ਖਿਡਾਰੀ ਸੀ, ਉਹਨਾਂ ਦੇ ਵੀ ਅਲੱਗ-ਅਲੱਗ ਇਲੈਕਸ਼ਨ ਜਿਹੜੇ ਨੇ ਉਹ ਮਸ਼ਹੂਰ ਹੋਏ ਸੀ, ਉਹਨਾਂ ਕਰਕੇ ਉਹ ਮਸ਼ਹੂਰ ਹੋਏ ਸੀ।
ਹਾਂਜੀ, ਹੋਈ ਸੀ। ਹਾਂਜੀ,
ਤੁਸੀਂ ਉਹਨਾਂ ਤੋਂ ਇੰਸਪਾਇਰ ਹੋਏ ਜਾਂ ਕਿਸ ਹਿਸਾਬ ਨਾਲ?
ਦੇਖੋ, ਉਹਨਾਂ ਦਾ ਮੈਂ ਸ਼ੁਰੂ ਤੋਂ ਦੇਖਦਾ ਸੀਗਾ। ਇੱਕ ਅੰਪਾਇਰ ਸਾਡੇ ਸੀਗੇ ਪੰਜਾਬ ਦੇ, ਸਵਰਨਾ ਸਿੰਘ, ਸਵਰਨ ਹੰਸ, ਸਵਰਨ ਹੰਸ ਸਿੰਘ ਜੀ।
ਹਾਂ, ਸਵਰਨ ਸਿੰਘ।
ਮੈਨੂੰ ਕਿਸੇ ਨੇ ਉਹਨਾਂ ਦੀ ਵੀਡੀਓ ਦਿਖਾਈ ਸੀਗੀ। ਅਸੀਂ ਦੋ ਟੂਰਨਾਮੈਂਟ ਤੇ ਇਕੱਠੀ ਅੰਪਾਇਰਿੰਗ ਵੀ ਕੀਤੀ ਸੀ ਉਸਤਾਦ ਜੀ ਨਾਲ। ਚਲੋ ਉਹ ਮੇਰੇ ਤੇ ਸੀਨੀਅਰ ਨੇ, ਉਸਤਾਦ ਜੀ ਕਹਿਣਾ ਵੀ ਮਾੜੀ ਗੱਲ ਨਹੀਂ ਆ। ਉਹਨਾਂ ਨੇ ਦੇਖਿਆ। ਫਿਰ ਮੈਂ ਡਾਂਸ ਤਾਂ ਸ਼ੁਰੂ ਤੋਂ ਕਰਨਾ ਜਾਣਦਾ ਹੀ ਸੀਗਾ, ਬਟ ਮੈਨੂੰ ਬਾਹਰਲੇ ਸਟੇਟਾਂ ਦੇ ਵਿੱਚ ਇਹ ਬੈਨੀਫਿਟਸ ਹੋਇਆ, ਜਦੋਂ ਉੱਥੇ ਗਾਣੇ ਚੱਲਣ ਲੱਗੇ, ਮੈਂ ਕਿਹਾ ਗਾਣੇ 'ਚ ਤਾਂ ਆਪਾਂ ਅੱਗ ਹੀ ਲਾ ਦਿਆਂਗੇ, ਐਕਸ਼ਨ ਉਹ ਤਾਂ ਚਲੋ ਆਪਾਂ ਨੂੰ ਆਉਂਦੀ ਹੈ ਗਾਣੇ ਵਿੱਚ ਤਾਂ, ਕਿਉਂਕਿ ਮੇਰੇ ਐਕਸਪ੍ਰੈਸ਼ਨ ਹੈ, ਜਿਹੜੇ ਮੂਵਸ ਹੈ, ਮੈਂ ਉਹਨੂੰ ਬਖੂਬੀ ਨਿਭਾਉਣਾ ਜਾਣਦਾ, ਮੈਨੂੰ ਡਾਂਸ ਕਰਨਾ ਅੱਛਾ ਲੱਗਦਾ। ਸੋ ਇੱਦਾਂ ਹੀ ਆ।
ਧੰਨਵਾਦ ਬਾਈ ਜੀ ਬਹੁਤ ਬਹੁਤ। ਮੈਂ ਕਹਾਂਗਾ ਕਿਸ ਦਿਨ ਦੁਬਾਰਾ ਮਿਲਾਂਗੇ, ਖੁੱਲੇ ਦਿਲ ਨਾਲ ਬਹਿ ਕੇ ਲੰਬੀਆਂ ਗੱਲਾਂ ਕਰਾਂਗੇ।
ਔਰ ਆਰਾਮ ਨਾਲ ਵਧੀਆ ਪੋਸਟ ਕਰਾਂਗੇ। ਤੇ ਧੰਨਵਾਦ ਭਾਜੀ ਉਹਨਾਂ ਦਾ ਜਿਹਨੇ ਸਾਨੂੰ ਇੰਨਾ ਆਪਣਾ ਟਾਈਮ ਦਿੱਤਾ, ਮੇਰੇ ਲਈ ਆਏ। ਤੇ ਨੈਕਸਟ ਆਪਾਂ ਪੋਡਕਾਸਟ ਜ਼ਰੂਰ ਵੱਡੀ ਕਰਾਂਗੇ, ਤੁਹਾਨੂੰ ਸਾਰੀਆਂ ਗੱਲਾਂ ਤੁਹਾਡੇ ਨਾਲ, ਜੋ ਵੀ ਤੁਹਾਡੇ ਸਵਾਲ ਰਹਿ ਗਏ, ਤੁਸੀਂ ਭਾਜੀ ਜਿਹੜੇ ਪੋਸਟ ਪਾਉਣਗੇ ਤੁਸੀਂ ਦੱਸ ਦਿਓ ਜੀ, ਆਪਾਂ ਜ਼ਰੂਰ ਉਸ ਦੇ ਆਨਸਰ ਦਿਆਂਗੇ। ਸਤਿ ਸ਼੍ਰੀ ਅਕਾਲ।
ਮੈਂ ਕਹਾਂਗਾ ਕਮੈਂਟਾਂ ਦੇ ਵਿੱਚ ਆਪਣੇ ਸਵਾਲ ਸਾਰੇ, ਹੁਣ ਲੋਕਾਂ ਦੇ ਸਵਾਲ ਅਗਲੀ ਵਾਰੀ ਪੁੱਛਾਂਗੇ। ਮੇਰੇ ਸਵਾਲ ਸੀ, ਮੇਰੇ ਵੀ ਅਜੇ ਕੁਝ ਰਹਿ ਗਏ। ਅਗਲੀ ਵਾਰੀ ਤੁਹਾਡੇ ਸਵਾਲ ਖੁੱਲੇ ਮਨ 'ਚ ਜੋ ਵੀ ਤੁਸੀਂ ਪੁੱਛੋਗੇ ਪੱਪੂ ਪਟਾਕੇ ਨਾਲ, ਭਾਵੇਂ ਪੋਜ਼ਿਟਿਵ ਆ ਭਾਵੇਂ ਨੈਗੇਟਿਵ ਆ, ਅਸੀਂ ਸਾਰੇ ਸਵਾਲ।
ਨਹੀਂ ਨਹੀਂ, ਕੋਈ ਚੱਕਰ ਨਹੀਂ ਭਾਜੀ, ਆਪਾਂ ਜ਼ਰੂਰ ਬੈਠੇ ਹਾਂ, ਆਪਾਂ ਸਭ ਦੇ ਰਿਪਲਾਈ ਇੱਕ ਵਧੀਆ ਤਰੀਕੇ ਨਾਲ ਹੱਸ ਕੇ ਦਿਆਂਗੇ ਤਾਂ ਕਿ ਤੁਹਾਨੂੰ ਵੀ ਕੋਈ ਗੱਲ ਚੁੱਭੇ ਨਾ। ਮੈਂ ਤਾਂ ਕੋਸ਼ਿਸ਼ ਇਹੀ ਕਰਦਾ ਵੀ ਮੇਰੇ ਕਹੇ ਲਫ਼ਜ਼ ਕਿਸੇ ਨੂੰ ਚੁੱਭਣ ਨਾ।
ਜਿਵੇਂ ਕਿ ਇਹਨਾਂ ਨਾਲ ਗੱਲਬਾਤ ਕੀਤੀ ਆ, ਤੇ ਗੱਲਬਾਤ ਇਹ ਨਹੀਂ ਕਹਿੰਦਾ ਵੀ ਮੈਂ ਖਤਮ ਹੋ ਗਈ ਆ, ਗੱਲਬਾਤ ਅੱਜ ਸ਼ੁਰੂ ਹੋਈ ਆ। ਇੱਕ ਹੋਰ ਸ਼ੋਅ ਲੈ ਕੇ ਆਵਾਂਗੇ, ਪੱਪੂ ਪਟਾਕਾ ਨਾਲ ਲੈ ਕੇ ਆਵਾਂਗੇ, ਜੇ ਤੁਸੀਂ ਚਾਹੋਗੇ, ਕਿਉਂਕਿ ਇਹ ਵੀਡੀਓ ਜਿਹੜੀ ਕੀਤੀ ਹੈ ਆਡੀਅੰਸ ਤੇ ਛੱਡ ਦਿੱਤੀ ਆ। ਇਹ ਥੱਲੇ ਕਮੈਂਟ ਵੀ ਲਿਖਦੇ ਰਹੀਓ ਵੀ ਅਸਲ ਦੇ ਵਿੱਚ ਹੋਰ ਕੀ ਸਵਾਲ ਜਿਹੜੇ ਆ ਇਹਨਾਂ ਨਾਲ ਕੀਤੇ ਜਾਣ। ਤੇ ਜ਼ਰੂਰ ਜੇ ਤੁਹਾਨੂੰ ਇਹਨਾਂ ਦਾ ਕੰਮ ਪਸੰਦ ਹੈ ਤਾਂ ਇਸ ਵੀਡੀਓ ਨੂੰ ਦੇਖਿਓ। ਮੈਂ ਇਹ ਨਹੀਂ ਕਹਿੰਦਾ ਸ਼ੇਅਰ ਕਰਿਓ, ਲਾਈਕ ਕਰਿਓ, ਤੁਹਾਨੂੰ ਚੰਗੀ ਲੱਗੇਗੀ ਤੁਸੀਂ ਆਪੇ ਸ਼ੇਅਰ ਵੀ ਕਰੋਗੇ, ਤੁਸੀਂ ਆਪੇ ਲਾਈਕ ਵੀ ਕਰੋਗੇ, ਪਰ ਇਹਨਾਂ ਦਾ ਕੰਮ ਤੁਹਾਨੂੰ ਕਿੱਦਾਂ ਲੱਗਦਾ ਉਸ ਦੇ ਬਾਰੇ ਜ਼ਰੂਰ ਸਾਡੇ ਨਾਲ ਜਿਹੜਾ ਹੈ ਆਪਣੀ ਰਾਏ ਜਿਹੜੀ ਹੈ ਸਾਂਝੀ ਕਰਿਓ। ਸੋ ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਕੂ ਵਰਜੋਤ ਸਿੰਘ।